ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਲੰਮੀ ਤਲਵਾਰ, ਗਾਤਰੇ ਕਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਲੰਮੀ ਤਲਵਾਰ, ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਪਹਿਲੀ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਲੰਮੀ ਤਲਵਾਰ, ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਪਹਿਲੀ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਲੰਮੀ ਤਲਵਾਰ, ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਦੂਜੀ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਦੂਜੀ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਲੰਮੀ ਤਲਵਾਰ, ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਦੂਜੀ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਲੰਮੀ ਤਲਵਾਰ, ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਤੀਜੀ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਲੰਮੀ ਤਲਵਾਰ, ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਤੀਜੀ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਲੰਮੀ ਤਲਵਾਰ, ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਚੌਥੀ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਚੌਥੀ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਤਲਵਾਰ, ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਚੌਥੀ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਲੰਮੀ ਤਲਵਾਰ, ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਪੰਜਵੀਂ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਪੰਜਵੀਂ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ, ਲੰਮੀ ਤਲਵਾਰ, ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦੋ ਜੀ, ਗੁਰੂ ਜੀ ਪੰਜਵੀਂ ਪਾਤਸ਼ਾਹ ਵਾਲੇ।
ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ ਲੰਮੀ ਤਲਵਾਰ ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਛੇਵੀਂ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਛੇਵੀਂ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਕਟੀ ਦਸਤਾਰ ਲੰਮੀ ਤਲਵਾਰ ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਛੇਵੀਂ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਕਟੀ ਦਸਤਾਰ ਲੰਮੀ ਤਲਵਾਰ ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਸੱਤਵੀਂ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਸੱਤਵੀਂ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਕਟੀ ਦਸਤਾਰ ਲੰਮੀ ਤਲਵਾਰ ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਸੱਤਵੀਂ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ ਲੰਮੀ ਤਲਵਾਰ ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਅੱਠਵੀਂ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਅੱਠਵੀਂ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ ਲੰਮੀ ਤਲਵਾਰ ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਅੱਠਵੀਂ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ ਲੰਮੀ ਤਲਵਾਰ ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਨੌਵੀਂ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ ਲੰਮੀ ਤਲਵਾਰ ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਨੌਵੀਂ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ ਲੰਮੀ ਤਲਵਾਰ ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਦਸਵੀਂ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਦਸਵੀਂ ਪਾਤਸ਼ਾਹ ਵਾਲੇ। ਸਿੰਘ ਸੋਹਣੇ ਸਜਦੇ ਨੇ, ਖਟੀ ਦਸਤਾਰ ਲੰਮੀ ਤਲਵਾਰ ਗਾਤਰੇ ਕਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਦਸਵੀਂ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਪਹਿਲੀ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਦੂਜੀ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਤੀਜੀ ਪਾਤਸ਼ਾਹ ਵਾਲੇ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਚੌਥੀ ਪਾਤਸ਼ਾਹ ਵਾਲੇ।
ਸਾਨੂੰ ਦਰਸ਼ਨ ਦੇ ਦਿਓ ਜੀ। ਗੁਰੂ ਜੀ ਪੰਜਵੀਂ ਪਾਤਸ਼ਾਹ ਵਾਲੇ, ਸਾਨੂੰ ਦਰਸ਼ਨ ਦੇ ਦਿਓ ਜੀ। ਗੁਰੂ ਜੀ ਛੇਵੀਂ ਪਾਤਸ਼ਾਹ ਵਾਲੇ, ਸਾਨੂੰ ਦਰਸ਼ਨ ਦੇ ਦਿਓ ਜੀ। ਗੁਰੂ ਜੀ ਸੱਤਵੀਂ ਪਾਤਸ਼ਾਹ ਵਾਲੇ, ਸਾਨੂੰ ਦਰਸ਼ਨ ਦੇ ਦਿਓ ਜੀ। ਗੁਰੂ ਜੀ ਅੱਠਵੀਂ ਪਾਤਸ਼ਾਹ ਵਾਲੇ, ਸਾਨੂੰ ਦਰਸ਼ਨ ਦੇ ਦਿਓ ਜੀ। ਗੁਰੂ ਜੀ ਨੌਵੀਂ ਪਾਤਸ਼ਾਹ ਵਾਲੇ, ਸਾਨੂੰ ਦਰਸ਼ਨ ਦੇ ਦਿਓ ਜੀ।